ਕਹਿੰਦੇ ਨੇ ਥੋੜਾ ਪ੍ਰਕਾਸ਼ ਵਧਿਆ موسی 3 ਦਿਨ बेहोश ਪਟਿਆ ਰਿਹਾ ਇਤਿਹਾਸ ਇੱਕ ਪੁਜਾਰੀ ਦਾ ਪੁੱਤਰ ਪੁਜਾਰੀ ਹੁੰਦਾ ਸੀ ਔਰ ਪੂਜਾ ਪਾੜ ਦੇ ਮਾਮਲੇ ਚ ਧਰਮ ਗ੍ਰੰਥਾਂ ਦੇ ਗਿਆਨ ਦੇ ਮਾਮਲੇ ਉਹ ਬੇਵਗ ਦੇ ਹੀ ਹੁੰਦਾ ਸੀ ਉਹ ਬੇਵਗ ਦਾ ਸਤਕਾਰ ਸੀ ਪਿਤਾ ਦਾ ਸਨਮਾਨ ਸੀ ਆਪਣੇ ਤੋਂ ਵੱਡੇ ਦਾ ਸਨਮਾਨ ਸੀ ਇਸ ਸਦੀ ਦੇ ਇਸ ਬੀਛੇਨੀ શરી ਦੇ पीढ़ी अंतराल पैदा हो गया है मां-बाप ਦਾ ਸਤਕਾਰ ਨਹੀਂ ਕਰਨ ਉੱਤਰ ਕੋਈ ਨਮੀਆਂ ਖਬਰਾਂ ਲੈ ਕੇ ਆਇਆ ਨਵੀਂ ਵਿੱਦਿਆ ਲੈ ਕੇ ਆ ਗਿਆ ਨਵਾਂ ਗਿਆਨ ਲੈ ਕੇ ਆ ਗਿਆ ਜੋ ਪੁਰਾਣੋ ਨਹੀਂ ਚੰਦ ਸਦੀਆਂ ਪਹਿਲੇ ਨਵੇਂ ਕਾਲਜ ਸਨ ਨਵੇਂ ਵਿਸ਼ਵ ਵਿਦਿਆਲੇ ਸਨ ਨਵ ਸਕੂਲ ਸਨ ਕ੍ਰਿਸ਼ਨ ਦੇ ਜ਼ਮਾਨੇ ਚ ਵੀ ਨਹੀਂ ਸਨ ਕ੍ਰਿਸ਼ਨ ਨੇ ਪੜਨਾ ਸੀ ਸਾਸ਼ਤਰ ਵਿੱਦਿਆ ਨੂੰ ਤੇ ਸ਼ਾਸਤਰ ਵਿੱਦਿਆ ਨੂੰ ਪਤਾ ਹੈ ਮਥਰਾ ਤੋਂ ਜਾਣਾ ਪਿਆ ਉਹਨਾਂ ਨੂੰ ਅਵੰਤ ਦਾ ਉਜੈਨ ਦੇ ਸੋ ਮਥਰਾ ਤੋਂ ਉਜੈਨ 500 ਮੀਲ ਹੈ ਇਹਦਾ ਮਤਲਬ 500 ਮੀਲ ਵਿਚਕਾਰ ਕੋਈ ਵਿਦਿਆਲਾ ਨਹੀਂ ਸੀ ਸੈਕੜੇ ਸ਼ਹਿਰ ਵਿੱਚ ਇਹ ਪੈਂਦੇ ਨੇ ਵਿਦਿਆਲਾ ਸਿਰਫ ਉਜੈਨ ਦੇ ਸੀ 500 ਮੀਲ 1000 ਮੀਲ ਦੂਰ ਦੂਰ ਸੰਪਨ ਘਰਾਣਿਆਂ ਦੇ ਬੱਚੇ ਉਹ ਵੀ ਰਾਜ ਘਰਾਣਿਆਂ ਦੇ ਬੱਚੇ ਕ੍ਰਿਸ਼ਨ ਰਾਜ ਘਰਾਣੇ ਦੇ ਸੀ ਪੜਨ ਦੇ ਸਫਲ ਹੋ ਜਾਂਦੇ ਸਨ ਬਾਕੀ ਦੁਨੀਆ ਅਨਪੜਹ ਰਹਿ ਜਾਂਦੀ ਸੀ ਆਮ ਬੱਚੇ ਕਿਰਤ ਆਪਣੇ ਪਿਓ ਤੋਂ ਸਿੱਖਦੇ ਸਨ ਚਾਹ ਕਪੜਾ ਬਣਾਣਾ ਚਾਹ ਲੋਹਾ ਘੜਨਾ ਚਾਹ ਸੋਨਾ ਘੜਨਾ ਚਾਹ ਪਤਲ ਘੜ ਕੇ ਭਾਂਡੇ ਬਣਾਉਣੇ ਨੇ ਚਾਹ ਮਿੱਟੀ ਨੂੰ ਜੋ ਹੈ ਗੁੰਨ ਕੇ ਘੜੇ ਬਣਾਉਣੇ ਨੇ ਤੇ ਪਿਆਲੇ ਬਣਾਉਣੇ ਨੇ ਚਾਹ ਲੱਕੜ ਨੂੰ ਘੜ ਕੇ ਤੋਂ ਨੂੰ ਸਵਾਰਨਾ ਹੈ ਤੇ ਸ਼ਿੰਗਾਰਨਾ ਹੈ ਚਾਹ ਕੋਈ ਰਾਜ ਮਿਸਤਰੀ ਹੁੰਦਾ ਸੀ ਜੇ ਜੀਟਾ ਬਣਾਉਣ ਦਾ ਹੈ ਹਰ ਬੱਚਾ ਆਪਣੇ ਪਿਓ ਤੋਂ ਸਿੱਖਦਾ ਸੀ ਉਸ ਦਾ ਪਿਓ ਹਰ ਹਾਲਤ ਦੇ ਚੋਸ ਤੋਂ ਅੱਗੇ ਸੀ ਤਾਂ ਪਿਓ ਦਾ ਸਨਮਾਨ ਸੀ ਅੱਜ ਇਹ ਵਿਸ਼ਵ ਵਿਦਿਆਲੇ ਇਹ ਕਾਲਜ ਇਹ ਸਕੂਲ ਬੱਚਾ ਨਵੀਂ ਗੱਲ ਲੈ ਕੇ ਆਇਆ ਜੋ ਪਿਓ ਕੋਲ ਨਹੀਂ ਦਾਦੇ ਕੋਲ ਨਹੀਂ ਮਾਂ ਕੋਲ ਨਹੀਂ ਔਰ ਬੱਚੇ ਦੀ ਦ੍ਰਿਸ਼ਟੀ ਚ ਪਿਓ ਬਿਲਕੁਲ ਅਗਿਆ ਨਹੀਂ कि ग्रह नक्षत्रों नहीं समझता ये को पानी की जानकारी नहीं है ये को जमीन का बोध नहीं है ये कोई मेरा प्यो बनस्पति शास्त्री नहीं है वनस्पति के संबंध नहीं जानता कुछ भी नहीं सुनता ये कोई शरीर की जानकारी नहीं है वो तो देखता है प्यो तो मेरा हर हालत जो है पिछे है जो पिछे है उस दे मन सम्मान नहीं रहता इज्जत नहीं रही रस्मी तौर पर अगर प्यो ने जो है प्यो के अगो मत्था भी टेक दिता है बच्चे ने यकीन जान उस मत्था देख इनकार है कि प्यो तू इस योग नहीं है तैन टेक औखे ना होना बिल्कुल सही इस सदी सारी दुनिया नौजवान पनीरी के अंदर ਬਜ਼ੁਰਗਾਂ ਦੇ ਪ੍ਰਤੀ ਸਨਮਾਨ ਘਟ ਗਿਆ ਹੈ ਨੌਜਵਾਨ ਨਵੀਂ ਜਾਣਕਾਰੀ ਲੈ ਕੇ ਆ ਗਏ ਕਾਲਜ ਤੋਂ ਵਿਸ਼ਵ ਵਿਦਿਆਲਿਆਂ ਤੋਂ ਸਕੂਲਾਂ ਤੋਂ ਜੋ ਪਿਓ ਨੂੰ ਪਤਾ ਹੀ ਨਹੀਂ। ਔਰ ਉਹ ਬੱਚਾ ਆਪਣੇ ਅਚੇਤਨ ਮੰਨ ਦੇ ਸਮਝਦਾ ਪਿਓ ਨਾਲੋਂ მე ਅੱਗੇ ਆ। ਸਿੱਖ ਸਾਦੀ ਸਭ ਕਹਿਆ ਕਰਦੇ ਸਨ ਇਹ ਬੰਦੇ ਜੇ ਤੂੰ ਮੇਰਾ ਮਸਤਕ ਆਪਣੇ ਕਦਮਾਂ ਤੇ ਦੇਖਣਾ ਚਾਹਨਾ ਹੈ ਤੂੰ ਘੱਮ ਸੇ ਘੱਮ ਤੇਰੇ ਕਦਮ ਇਤਨੇ ਤੇ ਉੱਚੇ ਹੋਣੇ ਚਾਹੀਦੇ ਜਿੰਨਾ ਮੇਰਾ ਮਸਤਕ ਹੈ ਮੈਂ ਲਵਜ਼ ਫਿਰ ਦੋਰਾ ਨਹੀਂ ਐ ਮਨੁਖ ਜੇ ਤੂੰ ਮੇਰਾ ਮਸਤਕ ਆਪਣੇ ਕਦਮਾਂ ਤੇ ਦੇਖਣਾ ਚਾਹਨਾ ਹੈ ਤਾਂ ਘੱਮ ਸੇ ਘੱਮ ਤੇਰੇ ਕਦਮ ਇਤਨੇ ਤੇ ਉੱਚੇ ਹੋਣੇ ਚਾਹੀਦੇ ਜਿੰਨਾ ਮੇਰਾ ਮੱਥਾ ਹੈ ਜਿੱਥੇ ਮੇਰੇ ਕਦਮ ਟਿੱਕੇ ਹੋਏ ਨੇ ਉੱਥੇ ਹੀ ਤੇਰੇ ਕਦਮ ਨੇ ਮੇਰਾ ਮੱਥਾ ਟਿਕਾ ਮੈਨੂੰ ਕੀ ਲੋੜ ਹੈ ਮੈਂ ਕਿਉਂ ਸਜਦਾ ਕਰਾਂ ਉਹ ਵੀ ਉੱਥੇ ਖੜਾ ਜਿੱਥੇ ਮੈਂ ਖੜਾ। ਪਰ ਬੱਚਾ ਸਮਝਦਾ ਹੈ ਕਿ ਉਹ ਉੱਥੇ ਵੀ ਨਹੀਂ ਖੜਾ ਜਿੱਥੇ ਮੈਂ ਖੜਾ ਮੈਂ ਤਾਂ ਬਹੁਤ ਅੱਗੇ ਲੱਗ ਗਿਆ। ਮੈਂ ਤਾਂ ਬਹੁਤ ਅੱਗੇ ਲੱਗ ਗਿਆ। ਤੇ ਉਹਨੂੰ ਕੁਝ ਵੀ ਨਹੀਂ ਪਤਾ। ਇਸ ਤਰ੍ਹਾਂ ਪੀੜੀ ਅੰਤਰਾਲ ਖੜਾ ਹੋ ਗਿਆ। ਇਹਨੂੰ ਕਹਿੰਦੇ ਨੇ ਪੀੜੀ ਅੰਦਰਾ। ਜੋ ਪਹਿਲੇ ਨਹੀਂ ਸੀ। ਪਿਛਲੀਆਂ ਸਦੀਆਂ ਦੇ ਵਿੱਚ ਬਿਲਕੁਲ ਨਹੀਂ ਸੀ ਪੀੜੀ ਅੰਦਰਾ। ਬੱਚਿਆਂ ਤੇ ਮਾਪਿਆਂ ਦੇ ਵਿੱਚ ਕੋਈ ਅੰਤਰਾਂ ਨਹੀਂ ਸੀ। ਕੋਈ ਇਤਨਾ ਗੈਪ ਨਹੀਂ ਸੀ ਜੁਵਾ। बच्चे नवी जानकारी लेके ले आ गए नवी सोच बूझ लेके आ गए विज्ञान ने इतनी तेजी दिखाई है कि आज दे बच्चे बहुत तेजी अगे बढ़ रहे विज्ञान बड़ा तेजी वे बहुत तेजी हर साल देख कोई नवी खोज कोई नवी गल कोई नवे सिद्धांत कोई जो है नवे धमाके बच्चे सारी रोशनी लेके आ रहे हैं ਬੱਚੇ ਸਾਰੀ ਸੂਝ-ਬੂਝ ਲੈ ਕੇ ਆ ਰਹੇ ਨੇ ਸਕੂਲ ਦੇ ਚੋਂ ਕਾਲਜ ਦੇ ਚੋਂ ਵਿਸ਼ਵ ਵਿਦਿਆਲੇ ਦੇ ਚੋਂ ਬਿਲਕੁਲ ਨਹੀਂ। ਅੱਜ ਦਾ ਬ ਇਹ ਗਿਲਾ ਕਰਦਾ ਹੈ। ਬੱਚੇ ਦੇ ਮਨ ਦੇ ਸਤਕਾਰ ਨਹੀਂ ਰਿਹਾ ਅੰਤਰਾਲ ਪੈਦਾ ਹੋ ਗਿਆ। ਬਹੁਤ ਵੱਡਾ ਅੰਤਰਾ ਪੈਦਾ ਹੋ ਗਿਆ। ਇਸ ਨਵੀਂ ਜਾਣਕਾਰੀ ਨੇ ਜੋ ਇੱਕ ਦੇਨ ਦੇ ਦਿੱਤੀ ਹੈ ਇਸ ਨਵੀਂ ਪਨੀਰੀ ਨੂੰ ਜਿਸ ਦਾ ਕੋਈ ਸਬੂਤ ਨਹੀਂ ਜਿਸ ਦਾ ਕੋਈ ਪ੍ਰਤੱਖ ਪ੍ਰਮਾਣ ਨਹੀਂ ਉਹਨੂੰ ਮੰਨਣ ਦੀ ਲੋੜ ਹੈ। ਉਹਨੂੰ ਕਿਉਂ ਮੰਨਣਾ ਕੋਈ ਪ੍ਰਤੱਖ ਸਬੂਤ ਕੋਈ ਸਬੂਤ ਪਰ ਆਪ ਸੁਣ ਕੇ ਹੈਰਾਨ ਹੋਵੋਗੇ ਵਿਦੇਸ਼ਾਂ ਦੇ ਨਾਲੋਂ ਦੇਸ਼ ਦੇ ਜ਼ਿਆਦਾ ਨੌਜਵਾਨ ਇਨਕਾਰੀ ਨੇ ਅਜੇ ਮੈਂ ਦੇਖਦਾ ਹਾਂ ਵਿਦੇਸ਼ਾਂ ਦਾ ਜੋ ਮੈਂ ਵਰਮਨ ਦੋ ਸਾਲਾਂ ਤੋਂ ਹੁਣ ਅਰੰਭ ਕੀਤਾ ਹੈ ਅਜੇ ਨੌਜਵਾਨ ਇਤਨਾ ਬਾਗੀ ਨਹੀਂ ਜੋ ਦੇਸ਼ ਦੇ ਨੌਜਵਾਨ ਦਾ ਹੋਵੇ नवी शिक्षा लेके आ गए नव ज्ञान लेकर आ गए नवा विज्ञान लैके आ गए हैं, और समझ समझते परमात्मा पूरा नहीं उतरता। कौन दसे उन्होंने समझ से पूरा नहीं उतरेगा प्याला परमात्मा है सागर वो सागर इस प्याले च किस तरह आ रहा कि यह खड़े ने इथे के सागर प्याले च आवे तो असि मन लीए सागर है ਜੋ ਸੜੀ ਸਮਝ ਦੇ ਚ ਆ ਗਿਆ ਉਹ ਹੈ ਹੈ ਜੋ ਸੜੀ ਸਮਝ ਦੇ ਚ ਨਹੀਂ ਆਇਆ ਉਹ ਨਹੀਂ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਕਹਿੰਦੀ ਤੂੰ ਕਿਤਨਾ ਵੀ ਸਮਝਣ ਦੀ ਕੋਸ਼ਿਸ਼ ਕਰ ਨਹੀਂ ਸਮਝ ਸਕਦਾ ਪਰਮਾਤਮਾ ਦੇ ਜੋ ਹੈ ਸੰਬੰਧ ਦੇ ਤੂੰ ਕਦੇ ਹੀ ਗਿਆਨੀ ਨਹੀਂ ਹਮੇਸ਼ਾ ਅਗਿਆਨੀ ਰਹੇਗਾ ਹਮੇਸ਼ਾ ਔਰ ਪਰਮਾਤਮਾ ਦੇ ਸਾਹਮਣੇ ਆਪਣਾ ਅਗਿਆਨ ਹੀ ਜ਼ਾਹਿਰ ਕਰੀ ਆਪਣਾ ਗਿਆਨ ਜਦੋਂ ਸੂਰਜ ਦੇ ਸਾਹਮਣੇ ਇੱਕ ਟਿਮਟਿ ਮੰਦਾ ਹੋਇਆ ਚਿਰਾਗ ਆਪਣੀ ਰੋਸ਼ਨੀ ਦੀ ਤਾਰੀਫ ਕਰੇ ਮਹਿਮਾ बखान ਕਰੇ ਕਿ ਉਸ ਦੀ ਮੂਰਖਤਾ ਹੋਵੇਗੀ ਅਵਲ ਤੇ ਉਸ ਦੀ ਰੋਸ਼ਨੀ ਵੀ ਸੂਰਜ ਦੀ ਰੋਸ਼ਨੀ ਹੈ ਜੋ ਉਹਦੇ ਸਾਹਮਣੇ ਦੀ ਜੋ ਹੈ ਉਹਕਤ ਕੀ ਹੈ ਅਵਲ ਤੇ ਮਨੁੱਖ ਦਾ ਗਿਆਨ ਵੀ ਮਨੁੱਖ ਦੇ ਦਿਮਾਗ ਕਰਕੇ ਹੈ ਤੇ ਦਿਮਾਗ ਪਰਮਾਤਮਾ ਦੀ ਰੇਣ ਇਹ ਦੀਵੇ ਚ ਰੋਸ਼ਨੀ ਵੀ ਉਸੇ ਸੂਰਜ ਦੀ ਪਰ ਦੀਵਾ ਹੰਕਾਰ ਕਰ ਸਕਦਾ ਹੈ ਰੋਸ਼ਨੀ ਮੇਂ ਹੀ यह चाना जो है मेरा और जो मेनू दिखाई देता ओ है बाकी नहीं है तो दीवे की रोशनी सीमित है कि दीवे की रोशनी दिखाई देगा जिन्ना दिखाई दे, दे रहा है उसे न तो मन है जितना तेरी समझ आ गया है उतना तू तो कबूल करता है बाकी नहीं वो तो असीम है जितना भी तू समझ की कोशिश कर नहीं समझ सकेंगे सुखराज कहें ਜਦ ਮੈਂ ਬੱਚਾ ਸੀ ਨਾਬાગ ਬੱਚਿਆਂ ਦੇ ਵਿੱਚ ਬੈਠ ਕੇ ਮੈਂ ਦਾਵਾ ਕਰਦਾ ਹੁੰਦਾ ਸੀ ਕਿ ਮੈਂ ਸਭ ਕੁਝ ਜਾਣਦਾ ਮੈਨੂੰ ਸਭ ਕੁਝ ਪਤਾ ਹੈ ਪਦਾਰਤ ਦੇ ਸੰਬੰਧ ਵਿੱਚ ਪ੍ਰਮਾਤਮਾ ਦੇ ਸੰਬੰਧ ਵਿੱਚ ਕਲਾ ਦੇ ਸੰਬੰਧ ਵਿੱਚ ਕੁਝ ਵੀ ਪੁੱਛ ਲਓ ਮੈਂ ਦੱਸਦਾ ਸੋਕਰਾਟ ਕਹਿੰਦੇ ਜਦ ਮੈਂ ਜਵਾਨ ਹੋਇਆ ਤਾਂ ਜਵਾਨਾਂ ਦੀ ਮਹਿਫਿਲ ਦੇ ਵਿੱਚ ਬੈਠ ਕੇ ਮੈਨੂੰ ਕਹਿਣਾ ਪਿਆ ਕੁਝ ਐਸਾ ਵੀ ਹੈ ਜੋ ਮੈਂ ਨਹੀਂ ਜਾਣਦਾ ਇਹੀ ਸੁਕਰਾਟ ਕਹਿੰਦਾ ਅੱਜ ਮੈਂ ਬੁੱਢਾ ਹੋ ਗਿਆ ਹਾਂ। ਔਰ ਮੈਂ ਉੱਚੀ ਆਵਾਜ਼ ਨਾਲ ਕਹਿ ਰਿਹਾ ਕਿ ਮੈਂ ਕੁਝ ਵੀ ਨਹੀਂ ਜਾਣਦਾ। ਮੈਨੂੰ ਕੁਝ ਵੀ ਨਹੀਂ। ਆਧਾ ਸਾਗਰ ਵਿੱਚ ਇੱਕ ਚਮਚ ਪਾਣੀ ਦੀ ਮਿਲ ਗਈ ਤੇ ਕੀ ਮਿਲ ਗਈ ਕੁਝ ਵੀ ਨਹੀਂ। ਇਸ ਸੰਬੰਧ ਵਿੱਚ ਮੈਂ ਇੱਕ ਕਹਾਣੀ ਅਕਸਰ ਕਹਿਣਾ ਹੁੰਦਾ ਕਹ ਦਿਆਂ ਗੱਲ ਸਪਸ਼ਟ ਹੋ ਜਾਏਗੀ। ਇਹ ਬਜ਼ੁਰਗ ਇਹ ਦਾਰਸ਼ਨਿਕ ਐਥਨ ਤੱਕ ਸੁਕਰਾਟ ਐਥਨ ਦੇ ਸਾਗਰ ਦੇ ਤੱਟ ਤੇ ਤਹਿਲ ਰਿਹਾ ਹੈ। ਟਹਿਲਦੇ ਆਂ ਟੈਲਦੇ ਆਂ ਇਹਦੇ ਕੰਨਾਂ ਵਿੱਚ ਰੋਣ ਦੀ ਆਵਾਜ਼ ਆਈ ਇਸ ਤਰ੍ਹਾਂ ਦੇ ਪੁਰਸ਼ਾਂ ਦੇ ਹਿਰਦੇ ਬੜੇ ਕੋਮਲ ਹੁੰਦੇ ਆ ਕਿ ਕਿਸੇ ਦਾ ਰੋਣਾ ਬਰਦਾਸ਼ਤ ਨਹੀਂ ਕਰ ਸਕਦੇ ਨੇੜੇ ਗਏ ਬੱਚਾ ਸੀ ਰੋ ਰਿਹਾ ਸੀ ਉਹਦੇ ਸਿਰ ਤੇ ਹੱਥ ਰੱਖਿਆ ਆਖਿਆ ਮੇਰੇ ਬੇਟੇ ਕਿਉਂ ਰੋ ਰਹੇ ਹੋ ਇਹ ਚਾਹੀਦਾ ਉਹ ਬੱਚਾ ਬੜੀ ਮਾਸੂਮੀਅਤ ਨਾਲ ਉਹਦੇ ਹੱਥ ਵਿੱਚ ਪਿਆਲਾ ਸੀ ਸੁਗਰਾਧ ਦੇ ਸਾਹਮਣੇ ਕਰਦਾ ਹੈ ਕਹਿੰਦਾ ਬਾਬਾ ਮੈਂ ਥੱਕ ਗਿਆ ਇਸ ਸਮੁੰਦਰ ਨੂੰ ਪਿਆਲੇ ਵਿੱਚ ਭਰ ਦਿਆਂ ਮੇਰੇ ਪਿਆਲੇ 'ਚ ਨਹੀਂ ਆਉਂਦਾ ਤੂੰ ਭਰ ਦੇ ਇਹ ਸਾਰਾ ਸਾਗਰ ਮੇਰੇ ਪਿਆਲੇ 'ਚ ਭਰ ਲੈ ਮੈਂ ਤੇ ਥੱਕ ਗਿਆ ਮੇਰੇ ਕੋਲ ਨਹੀਂ ਇਹ ਸਮੁੰਦਰ ਬਚ ਰਹਿੰਦਾ ਕਿਉਂ ਬਚ ਰਹੇ ਇਹ ਮੇਰੇ ਪਿਆਲੇ 'ਚ ਆਣਾ ਚਾਹੀਦਾ ਹੈ। ਥੱਕ ਗਿਆ ਮੈਂ ਇਸ ਵਾਸਤੇ ਰੋ ਰਿਹਾ। ਕਹਿੰਦੇ ਨੇ ਸੁਕਰਾਤ ਵੀ ਰੋਣ ਲੱਗ ਪਿਆ। ਜ਼ਰੂਰ। ਬੱਚੇ ਨਾਲੋਂ ਮੇਂ ਉੱਚੀ ਘਾ ਨਿਕਲ ਗਈ। ਸੁਕਰਾਤ ਨੇ। ਮਨੁੱਖ ਦੀ ਆਧ ਭਾਸ਼ਾ ਹੈ ਹੱਸਣਾ ਤੇ ਰੋਣਾ। ਬਾਕੀ ਬੋਲਣਾ ਚੱਲਣਾ ਬਾਅਦ ਜਨਮ ਹੋਇਆ। ਮਨੁੱਖ ਅਨੰਤ ਕਾਲ ਤੱਕ ਨਹੀਂ ਬੋਲਦਾ। खुशी ਨੂੰ ਪ੍ਰਗਟ ਕਰਦਾ ਰਿਹਾ ਹੈ ਹੱਸ ਕੇ ਦੁੱਖ ਨੂੰ ਪ੍ਰਗਟ ਕਰਦਾ ਰਿਹਾ ਰੋ ਕੇ ਬਸ ਇਹ ਹੀ ਭਾਸ਼ਾ ਸੀ ਇਹਦੇ ਕੋਲ। ਔਰ ਜਨਮ ਸਮੇ ਮਨੁੱਖੀ ਬੱਚੇ ਕੋਲ ਇਹ ਹੀ ਭਾਸ਼ਾ ਹੈ ਹਸਣਾ ਤੇ ਰੋਣਾ ਹੋਰ ਕੁਝ ਵੀ ਨਹੀਂ ਹੈ। ਕੁਝ ਵੀ ਨਹੀਂ ਹੈ। ਕਿ ਪ੍ਰਕਿਰਤੀ ਦੀ देन ਹੈ। ਪਰਮਾਤਮਾ ਤੋਂ ਲੈ ਕੇ ਆਇਆ ਹੈ। ਹਸਣਾ ਤੇ ਰੋਣਾ ਕਿਉਂਕਿ ਪਰਮਾਤਮਾ ਤੋਂ ਲੈ ਕੇ ਆਇਆ ਹੈ। ਬਾਕੀ ਬੋਲਣਾ ਚੱਲਣਾ ਜਿਸਨੇ ਆਬਵਾਦ ਦੇ ਮੁਤਾਬਕ ਸੰਸਕਾਰਾਂ ਦੇ ਮੁਤਾਬਕ ਮਾਹੌਲ ਦੇ ਮੁਤਾਬਕ ਸਿੱਖਿਆ ਹੈ। ਹੱਸਣਾ ਰੋਣਾ ਪਰਮਾਤਮਾ ਤੋਂ ਲੈ ਕੇ ਆਇਆ ਹੈ। ਇਸ ਵਾਸਤੇ ਸਾਰੀ ਦੁਨੀਆ ਦਾ ਹਸਣਾ ਤੇ ਰੋਣਾ ਇੱਕ ਹੈ ਜਦ ਕੋਈ ਬੱਚਾ ਹਸ ਰਿਹਾ ਹੋਵੇ ਤੇ ਅਸੀਂ ਨਹੀਂ ਕਹਿੰਦੇ ਇੰਗਲਿਸ਼ ਦੇ ਛਸ ਰਿਹਾ ਫ੍ਰੈਂਚ ਦੇ ਛਸ ਰਿਹਾ ਪੰਜਾਬੀ ਦੇ ਛਸ ਰਿਹਾ ਬੰਗਾਲੀ ਦੇ ਛਸ ਰਿਹਾ ਸੰਸਕ੍ਰਿਤ ਦੇ ਛਸ ਰਿਹਾ ਜਾਂ ਪਰਸ਼ੀਨ ਦੇ ਛਸ ਰਿਹਾ ਇਸ ਦਾ ਧੋੜੀ ਕਹਿੰਦੇ ਔਰ ਜਦ ਰੋ ਰਿਹਾ ਹੋਵੇ ਤੇ ਅਸੀਂ ਆਖੇ ਹਾਂ ਬੰਗਾਲੀ ਦੇ ਛਸਦਾ ਪਿਆ ਗੁਜਰਾਤੀ ਦੇ ਛਸ ਰਿਹਾ ਮਰਠੀ ਦੇ ਛਸ ਰਿਹਾ ਕਿ ਸਿੰਧੀ ਦੇ ਛਸ ਰਿਹਾ ਜਾਂ ਪੰਜਾਬੀ ਦੇ ਛਸ ਰਿਹਾ ਕਿ ਇੰਗਲਿਸ਼ ਦੇ ਛਸ ਰਿਹਾ ਔਰ ਸਮਝ ਚ ਆ ਜਾਂਦਾ ਹੈ ਹਰ ਇੱਕ ਦੇ ਸਮਝ ਚ ਆ ਜਾਂਦਾ ਹੈ ਰੋਣਾ ਹਰ ਇੱਕ ਦੀ ਸਮਝ ਚ ਆ ਜਾਂਦਾ ਹੈ ਆਸਾ ਤਬੂ ਦੀ ਰੇਹ ਪ੍ਰਮਾਤਮਾ ਦੀ ਰੇਹ ਬੁੱਢੇ ਸੋਕਰੇਟ ਦਾ ਰੋਣਾ ਵੀ ਬੱਚੇ ਦੀ ਸਮਝ ਚ ਆਵੇ ਵੀ ਮੇਰੀ ਤਰ੍ਹਾਂ ਇਹ ਵੀ ਦੁਖੀ ਹੈ ਪਤਾ ਹੈ ਮਾਸੂਮ ਬੱਚਾ ਕੀ ਕਹਿੰਦਾ ਬਾਬਾ ਇੰਜ ਚਾਹੁੰਦਾ ਹੈ ਤੂੰ ਵੀ ਮੇਰੀ ਤਰ੍ਹਾਂ ਸਿਆਲੇ ਦੇ ਸਮੁੰਦਰ ਨੂੰ ਭੜਨਾ ਚਾਹਨਾ ਉਹ ਵੀ ਨਹੀਂ ਭਰ ਸਕਿਆ ਉਹ ਵੀ ਮੇਰੀ ਤਰ੍ਹਾਂ ਰੋਂਣ ਲੱਗ ਪਏ ਕਿੰਨਾ ਹੱਸਦੇ ਹੋਏ ਦਾ ਰੋਂਦੇ ਹੋਏ ਨਾਲ ਤਾਲ ਮਿਲ ਨਹੀਂ ਬੈਠੇਗਾ ਰੋਂਦੇ ਹੋਏ ਦਾ ਹੱਸਦੇ ਨਾਲ ਤਾਲ ਮਿਲ ਨਹੀਂ ਬੈਠੇਗਾ ਰੋਂਦੇ ਹੋਏ ਮਨੁੱਖ ਦਾ ਰੋਂਦੇ ਹੋਏ ਨਾਲ ਤਾਲ ਮਿਲ ਬੈਠਦਾ ਹੱਸਦੇ ਹੋਏ ਦਾ ਹੱਸਦੇ ਹੋਏ ਨਾਲ ਤਾਲ ਮਿਲ ਬੈਠ ਜਾਏਗਾ ਫੌਰਨ ਬੈਠ ਜਾਏਗਾ ਇੱਕ ਹਸ ਰਿਹਾ ਹੈ ਇੱਕ ਰੋ ਰਿਹਾ ਹੈ ਸੰਬੰਧ ਨਹੀਂ ਜੁੜੇਗਾ ਕੁਝ ਵੀ ਨਹੀਂ ਜੁੜੇਗਾ ਇਕ ਬਹੁਤ ਵੱਡੀ ਦੂਰੀ ਬਣੀ ਰਹੇਗੀ ਹਾਸੇ ਦੇ ਚ ਹਾਸਾ ਲੀਨ ਹੋ ਸਕਦਾ ਹੈ ਰੋਣੇ ਦੇ ਚ ਰੋਣਾ ਇਹਨੂੰ ਕਹਿੰਦੇ ਨੇ ਸਜਾਤੀ ਮੇਲ ਹੋ ਸਕਦਾ ਹੈ ਉਜਾਤੀ ਨਹੀਂ ਬੱਚਾ ਪਹਿਲੇ ਹੀ ਰੋ ਰਿਹਾ ਸੀ ਸੁਗਰਾਤ ਵੀ ਰੋਣ ਲੱਗ ਪਿਆ ਤਾਲ ਮਿਲ ਬੈਠ ਕੇ ਸੰਬੰਧ ਜੁੜ ਗਏ ਇਹ ਬੱਚਾ ਕਹਿੰਦਾ baba ਲੱਗਦਾ ਹੈ ਤੂੰ ਵੀ ਪਿਆਲੇ ਦੇ ਸਾਗਰ ਨੂੰ ਭਰਨਾ ਚਾਹੁੰਦਾ ਹੈ ਔਰ ਨਹੀਂ ਭਰ ਸਕਿਆ ਰੋ ਰਹੇ ਹਨ ਪਰ ਦੱਸਦੇ ਸਹੀ ਤੇਰਾ ਪਿਆਲਾ ਕਿੱਥੇ ਹੈ ਇਧਰੇ ਸੋਟਾ ਹੈ ਸੁਗਰਾਉਤ ਰੋਂਦਾ ਹੋਇਆ ਫੇਰ ਰਿਹਾ ਇਸ ਬੱਚੇ ਨੂੰ ਨਹੀਂ ਮੇਰੇ ਬੇਟੇ ਮੇਰਾ ਪਿਆਲਾ ਵੀ ਮੇਰੇ ਕੋਲ ਹੈ ਤੂੰ ਇਸ ਸਾਗਰ ਨੂੰ ਪਿਆਲੇ ਦੇ ਵਿੱਚ ਭਰਨਾ ਚਾਹੁੰਦਾ ਹੈ ਮੈਂ ਪੂਰੇ ਦੇ ਪੂਰੇ ਪ੍ਰਮਾਤਮਾ ਨੂੰ ਦਿਮਾਗ ਦੇ ਵਿੱਚ ਭਰਨਾ ਚਾਹੁੰਦਾ ਹਾਂ ਸਿਰ ਦੇ ਵਿੱਚ ਭਰਨਾ ਚਾਹੁੰਦਾ ਅੱਜ ਤੈਨੂੰ ਵੇਖ ਕੇ ਮੈਨੂੰ ਇੱਕ ਗਿਆਨ ਮਿਲਿਆ ਕਿ ਸਾਗਰ ਪਿਆਲੇ ਦੇ ਵਿੱਚ ਨਹੀਂ ਆਇਆ ਕਿ ਵਿਅਰਥ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ ਆਪਣੇ ਆਪ ਨੂੰ ਪਕਾਣਾ ਨਹੀਂ ਚਾਹੀਦਾ ਅਗਾਣਾ ਨਹੀਂ ਚਾਹੀਦਾ ਕਿ ਸਾਗਰ ਪਿਆਲੇ ਦੇ ਵਿੱਚ ਨਹੀਂ ਆਏਗਾ ਇਥੇ ਦਾ ਚੋਟੀ ਦਾ ਸਿਆਣਾ ਮਨੁੱਖ ਦੁਨੀਆ ਜਿਸ ਨੂੰ ਪੂਜਦੀ ਸੀ ਉਹਦੇ ਮੋਂ ਇਹ ਬੋਲ ਨਿਕਲੇ ਸਾਗਰ ਪਿਆਲੇ ਦੇ ਵਿੱਚ ਨਹੀਂ ਆਏਗਾ ਬੱਚੇ ਨੂੰ ਵੀ ਭਰੋਸਾ ਹੋ ਗਿਆ। ਕੋਈ ਸਿਆਣਾ ਬੰਦਾ ਇਸ ਤਰ੍ਹਾਂ ਕਹਿੰਦਾ ਤੇ ਚਲੋ ਨਹੀਂ ਕਰਦੇ ਆਪਾਂ ਸਾਗਰ ਨੂੰ ਪਿਆਲੇ ਵਿੱਚ ਨਹੀਂ ਭਰਦੇ। ਪਰ ਉਸਨੇ ਭੋਲੇ ਸਵਾਰੇ ਚ ਇੱਕ ਹੋਰ ਘਟਨਾ ਕਰ ਦਿੱਤੀ। ਪਿਆਲਾ ਸਾਗਰ ਦੇ ਛੁੱਟ ਦਿੱਤਾ ਉਸ ਬੱਚੇ ਨੇ। ਆਖਿਆ ਜਾ ਸਾਗਰ ਜੇ ਤੂੰ ਮੇਰੇ ਪਿਆਲੇ ਵਿੱਚ ਨਹੀਂ ਆਉਂਦਾ ਤੇ ਨਾ ਸਹੀ। ਕਮ ਸੇ ਕਮ ਸਾਡਾ ਪਿਆਲਾ ਤੇ ਤੇਰੇ ਵਿੱਚ ਆ ਸਕਦਾ ਹੈ। ਕਹਿੰਦੇ ਨੇ ਸੰ ਇਸ ਸੁਬਰਾਤ ਨੇ ਉਸ ਬੱਚੇ ਦੇ ਕੋਲ ਡੰਡੋਤ ਕੀਤੀ ਮੱਥਾ ਟੇਕ ਆਖਿਆ ਇਹ ਮੇਰੇ ਭੋਲੇ ਬੱਚੇ ਲੱਗਦਾ ਹੈ خدا ਤੇਰੇ ਅੰਦਰ ਬੈਠ ਕੇ ਮੈਨੂੰ ਕੁਝ ਗਿਆਨ ਦੇ ਦੇ ਮੈਂ ਤੇ بڑے ਗ੍ਰੰਥ ਪਰੋਲੇ ਮੈਂ ਤੇ ਮੁੱਦਾਂ ਦਾ ਸਿਰ ਖਵਾਈ ਕਰਦਾ ਪਿਆ ਕੁਝ ਨਹੀਂ ਮੈਨੂੰ ਸਮਝ ਆਈਏ ਪਰ ਅੱਜ ਤੇਰੀ ਇਸ ਭੋਲੀ ਘਟਨਾ ਤੋਂ ਮੈਨੂੰ ਬਹੁਤ ਵੱਡਾ ਗਿਆਨ ਮਿਲ ਗਿਆ ਹੈ ਸਾਗਰ ਤੇ ਪਿਆਲੇ ਦੇ ਵਿੱਚ ਨਹੀਂ ਆਏਗਾ ਪਿਆਲਾ ਸਾਗਰ ਵਿੱਚ ਆ ਸਕਦਾ ਸਾਰੇ ਦਾ ਸਾਰਾ ਪ੍ਰਮਾਤਮਾ ਤੇ ਮੇਰੇ ਵਿੱਚ ਪ੍ਰਗਟ ਨਹੀਂ ਹੋ ਸਕਦਾ ਪਰ ਮੈਂ ਸਾਰੇ ਦਾ ਸਾਰਾ ਉਹਦੇ ਚਲੇ ਨਹੀਂ ਹੋ ਸਕਦਾ ਸਮਝ ਆਵੇ ਪਤਾ ਚੱਲੇ ਕਿ ਸਾਰੇ ਦਾ ਸਾਰਾ ਸਾਗਰ ਮੇਰੇ ਪਿਆਲੇ 'ਚ ਨਹੀਂ ਆ ਸਕਦਾ ਪਰ ਮੇਰੇ ਪਿਆਲੇ ਦਾ ਪਾਣੀ ਸਾਰੇ ਦਾ ਸਾਰਾ ਸਾਗਰ ਵਿੱਚ ਆ ਸਕਦਾ ਸਾਰੇ ਦਾ ਸਾਰਾ ਪ੍ਰਮਾਤਮਾ ਤੇ ਮੇਰੇ ਵਿੱਚ ਨਹੀਂ ਪ੍ਰਗਟ ਹੋ ਸਕਦਾ ਐ ਸੂਰਜ ਐ ਤੇ ਜੇ ਕੋਈ ਜ਼ਿੱਦ ਕਰੇ ਕਿ ਸੂਰਜ ਮੇਰੇ ਘਰ ਦੇ ਕਮਰੇ ਚ ਆਣਾ ਚਾਹੀਦਾ ਮੇਰੇ ਨਾਲ ਬੈਠੇ ਤੇ ਫਿਰ ਪੁੱਛਿਆ ਜਾ ਸਕਦਾ ਤੇਰਾ ਘਰ ਵੀ ਰਹਿ ਸਕੇਗਾ ਤੂੰ ਰਹਿ ਸਕਦਾ ਤੇਰੇ ਕੋਲ ਆ ਕੇ ਬੈਠੇ ਜ਼ਮੀਨ ਨਾਲੋਂ ਅਨੰਤ ਗੁਣਾ ਵੱਡਾ ਇਹ ਸੂਰਜ ਲੱਖਾਂ ਮੀਲ ਦੀ ਦੂਰੀ ਤੇ ਵੀ ਕੋਈ ਵਸਤੂ ਹੋਵੇ ਤੇ ਬਸਮ ਹੋ ਜਾਏਗੀ ਕਹਿੰਦੇ ਇਹ ਜ਼ਿੱਦ موسی ਨੇ ਵੀ ਕੀਤੀ ਸੀ यहूदिया के पैगंबरी पुरुष उन्हें आख्या खुदा ये छोटिया छोटिया झांकिया की देना कभी एक रोशनी कभी दूजी रोशनी कभी एक झलक कदी दूजी झलक मिलती अभ्यासी लोगों कभी कोई झलक मिल जाती कभी कोई झलक मिल जाती है और कई ऐसे ने कि छोटी मोटी झलक कोई कद घटी तो उसमें सहन भी नहीं कर सकते बर्दाश्त भी नहीं कर सकते उछाला बड़ा आ जाता थान थान से प्रगटावा भी बड़ा कर ਮੂਸਾ ਨੇ ਕਿਹਾ ਕਿ ਛੋਟੀ ਮੋਟੀ ਬਿਜਲੀ ਦੀ ਤਰ੍ਹਾਂ ਤੂੰ ਕੀ ચમਕਦਾ ਹੈ ਜਿਵੇਂ ਬਦਲਾਂ ਦੇ ਚਮਕਦੇ ਨੇ ਕਹਿੰਦਾ ਪੂਰੇ ਦਾ ਪੂਰਾ ਪ੍ਰਗਟ ਹੋ ਮੇਰੇ ਸਾਹਮਣੇ ਇਤਿਹਾਸ ਹੈ ਅਲ੍ਹਾਮ ਹੋਇਆ ਮੂਸਾ ਜਿਵੇਂ ਪੂਰਾ ਪ੍ਰਗਟ ਹੋਇਆ ਫਿਰ ਤੂੰ ਨਹੀਂ ਰਹੇਗਾ ਗੱਲ ਖਤਮ ਹੋ ਜਾਏਗੀ ਤੇ ਮੂਸਾ ਜ਼ਿੱਦ ਕਰ ਬੈਠਾ ਨੇ ਕਿ ਜਿੰਨਾ ਨੂਰ ਮੈਂ ਦੇਖਦਾ ਪਿਆ ਅਗਰ ਇਤਨਾ ਹੀ ਹੈ ਤਾਂ ਤੇ ਮੈਂ ਆਪਣੇ ਆਪ ਨੂੰ ਤਸੱਲੀ ਨਾਲ ਸਮਝਾ ਲੈਣਾ ਤੇ ਜੇ ਕੁਝ ਹੋਰ ਹੈ ਤਾਂ ਫਿਰ ਤੂੰ ਪੂਰਾ ਪ੍ਰਗਟ ਹੋ ਹਲਾਮ ਹੋਇਆ ਪੂਰਾ ਤੇ ਨਹੀਂ ਪ੍ਰਗਟ ਹੁੰਦੇ ਪਰ ਥੋੜਾ ਜਿਹਾ ਨੂਰ ਵਧਾ ਦਿੰਦੇ ਥੋੜਾ ਜਿਹਾ ਚਾਨਣਾ ਵਧਾ ਦਿੰਦੇ ਆ ਕਹਿੰਦੇ ਨੇ ਥੋੜਾ ਪ੍ਰਕਾਸ਼ ਵਧਿਆ موسی 3 ਦਿਨ ਬੇਹੋਸ਼ ਪਟਿਆ ਰਿਹਾ ਇਤਿਹਾਸ ਉਹ ਦੂਰ ਦੇਫੇ 3 ਦਿਨ ਬੇਹੋਸ਼ ਪਿਆ ਰਿਹਾ ਤੀਸਰੇ ਦਿਨ ਵੀ ਪਾਣੀ ਦੇ ਛਿੱਟੇ ਮਾਰ ਮਾਰ ਕੇ ਬੜੀ ਮੁਸ਼ਕਿਲ ਨਾਲ ਉਹਨਾਂ ਦੇ ਚੇਲਿਆਂ ਨੇ ਉਠਾਇਆ ਤੇ ਉਠਾਉਂਦੇ ਆ ਪਤਾ ਕੀ ਆਖਿਆ ਸਮੂਰਥਾ ਨੇ ਇਹਦੇ ਹੱਥ ਜੁੜੇ ਕਹਿੰਦਾ ਖੁਦਾ ਉਤਨਾ ਹੀ ਨੂਰ ਰਹਿਣ ਦੇ ਜਿੰਨਾ ਮੈਂ ਸਹਿਣ ਕਰ ਸਕੂ ਉਤਨਾ ਹੀ ਤੂੰ ਤੇ ਅਧਾ ਹੈ ਤੂੰ ਤੇ ਅਗਮ ਹੈ ਮੈਂ ਇਤਨੀ ਅੱਖਾਂ ਕਿੱਥੋਂ ਲਿਆਵਾਂ ਕਿ ਸਾਰੇ ਦਾ ਸਾਰਾ ਨੂਰ ਵੇਖ ਸਕਾਂ ਚਾਨਣਾ ਵੇਖ ਸਕਾਂ ਤੂੰ ਤੇ ਅਧਾ ਸਾਗਰ ਹੈ ਮੈਂ ਛੋਟੀਆਂ ਜੀਆਂ ਮੱਛਲੀਆਂ ਸਾਰੇ ਦਾ ਸਾਰਾ ਕਿਵੇਂ ਪਾਣੀ ਨਾਲ ਚਲੋ ਜਿੰਨੀ ਮੇਰੀ ਸੀਮਾ ਹੈ ਉਤਨਾ ਹੀ ਠੀਕ ਆਪਣੇ ਆਪ ਨੂੰ ਜੋ ਹੈ ਰਾਜ਼ੀ ਕੀਤਾ ਪਰ ਮੈਂ ਅਰਸ਼ ਕਰਾਂ ਪਹਿਲੇ ਭਰੋਸਾ ਪਹਿਲੇ ਧ੍ਰਿੜ ਵਿਸ਼ਵਾਸ ਫਿਰ ਦਿਖਾਈ ਦੇਣਾ ਹੈ ਅਜੋਕੇ ਗਿਆਨ ਵਿਗਿਆਨ ਨੇ ਮਨੁੱਖ ਨੂੰ ਇਤਨਾ ਸਿਆਣਾ ਕਰ ਦਿੱਤਾ ਹੈ ਉਹ ਕਹਿੰਦੇ ਨਹੀਂ ਪਹਿਲੇ ਪ੍ਰਦਕਸ਼ ਪ੍ਰਮਾਣ ਫਿਰ ਭਰੋਸਾ ਪਹਿਲੇ ਦਿਖਾਈ ਦੇਵੇ ਫਿਰ ਭਰੋਸਾ ਸੈਂਸਰੀ ਆਈ ਕਹਿੰਦੀ ਜੋ ਦਿਖਾਈ ਨਹੀਂ ਦਿੰਦਾ ਉਹਨਾਂ 'ਤੇ ਕਈ ਭਰੋਸਾ ਕਰੀਏ। ਇਸ ਸਵਸਥੇ ਚੋਟੀ ਦੇ ਸਿਆਣੇ ਮਨੋ ਕਹਿਣ ਲੱਗ ਪਏ ਨੇ। ਪਰਮਾਤਮਾ, ਧਰਮ, ਕਰਮ ਕੀ ਇਹ ਸਭ ਬਲਾਈਂਡ ਫੇਥ। ਸਭ ਅੰਧ ਵਿਸ਼ਵਾਸ। ਪਰ ਵਾਕਈ ਉਹਨਾਂ ਨਾਲ ਸਹਿਮਤ ਹੋਣਾ ਚਾਹੀਦਾ ਗੁਸਤਾਖੀ ਮਾਫ ਪਤਾ ਨਹੀਂ ਆਪ ਕਿਸ ਰੂਪੇ ਚਲਾਓਗੇ। ਧਰਮ ਵਾਕਈ ਬਲਾਈਂਡ ਫੇਥ ਹੈ। ਪਹਿਲੇ ਕਦਮ ਦੇ। ਜਿਸ ਪਰਮਾਤਮਾ ਨੂੰ ਵੇਖਿਆ ਨਹੀਂ, ਜਿਸ ਨੂੰ ਜਾਣਿਆ ਨਹੀਂ। ਜਿਸ ਨੂੰ ਸਮਝਿਆ ਨਹੀਂ ਉਹ ਉਸ ਤੇ ਭਰੋਸਾ ਕਰੀਏ ਇਬਰਾਹੀਮ ਤੇ ਪਰ ਇਧਰ ਭਰੋਸਾ ਕੀਤਾ ਇਧਰ ਅੱਖਾਂ ਖੁੱਲ ਜਾਂਦੀਆਂ ਜਾਂ ਕਹਿ ਰਿਹਾ ਦੇ ਵਿਸ਼ਵਾਸ ਪ੍ਰਭ ਆਇਆ ਤਤ ਗਿਆਨ ਇਸ ਮਨਮ ਪ੍ਰਗਟ ਆਇਆ ਉਸੇ ਵਕਤ ਇਧਰ ਭਰੋਸਾ ਬਜਿਆ ਉਦੋਂ ਹੀ ਤੀਜੀ ਅੱਖ ਖੁੱਲ ਜਾਂਦੀ ਉਹਨੂੰ ਅਨੁਭਵ ਦਾ ਨੇ ਇਧਰ ਕਹਿੰਦੇ ਅਨੁਭਵ ਪ੍ਰਗਾਸ ਤੀਜੀ ਅੱਖ ਤੀਜਾ ਨੇਤਰ शिवजी ਨੂੰ ਤਰੇ ਨੈਣਨ ਕਰਕੇ ਵੀ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੀ ਜਿਹੜੀ ਕਥਾ ਲਿਖੀ ਹੈ 24 ਉਤਾਰਾਂ ਦੇ ਉਹਦੇ शिवजी ਨੂੰ ਬਗਾਦਾ ਤਰੇ ਨੈਣਨ ਕਹਿੰਦੇ ਨੇ ਬਰੀ ਪੋਤ్ర ਕਾਹੇ ਕੋਪੇ ਉਤਰੇ ਨੈਣੇ ਉਹ ਸ਼ਿਵਜੀ ਜਿਹਦੀ ਦੀ ਜੱਖ ਵੀ ਖੁੱਲ ਗਈ ਹੈ ਦੋ ਅੱਖਾਂ ਨਾਲ ਤੇ ਦ્વੈਤ ਦਿਖਾਈ ਦਿੰਦੀ ਹੈ ਸੰਸਾਰ ਦਿਖਾਈ ਦਿੰਦਾ ਸੰਸਾਰ ਦੇ ਵਿੱਚ ਦ્વੈਤ ਹੈ ਇੱਕ ਛੋਟਾ ਇੱਕ ਵੱਡਾ ਹੈ ਇਸਤਰੀ ਹੈ ਪੁਰਸ਼ ਹੈ ਸੁਪਨ ਹੈ ਕਰੂਪਤਾ ਹੈ ਜਨਮ ਹੈ ਮਰਨ ਹੈ ਜਵਾਨੀ ਹੈ ਬੁਢੇਪਾ ਹੈ ਤੁਸੀਂ ਇੱਕ ਨੂੰ ਵੇਖੋ ਦੂਜਾ ਪਿੱਛੇ ਖੜਾ ਹੈ ਇੱਕ ਨਹੀਂ ਦਿਖਾਈ ਦੇ ਸਕਦਾ ਇਹਨਾਂ ਦੋ ਅੱਖਾਂ ਨਾਲ ਇੱਕ ਨਹੀਂ ਦਿਖਾਈ ਦੇ ਸਕਦਾ ਇੱਕ ਸਿਆਣਾ ਦਿਖਾਈ ਦੇ ਰਿਹਾ ਪਿੱਛੇ ਮੂਰਖ ਵੀ ਹੈ ਇੱਕ ਛੋਟਾ ਦਿਖਾਈ ਦੇ ਰਿਹਾ ਪਿੱਛੇ ਵੱਡਾ ਵੀ ਹੈ ਇੱਕ ਸੁੰਦਰ ਦਿਖਾਈ ਦੇ ਰਿਹਾ ਪਿੱਛੇ ਕਰੂਪ ਵੀ ਖੜਾ ਹੈ ਜਨਮ ਦਿਖਾਈ ਦੇ ਰਿਹਾ ਪਿੱਛੇ ਮਰਨ ਵੀ ਹੈ ਜਿੰਨਾ ਕੋਈ ਇਹਨਾਂ ਦੋ ਅੱਖਾਂ ਨੂੰ ਤੇਜ਼ ਕਰੇ ਤੇ ਬੜੀ ਸਿਆਣਪ ਨਾਲ ਦੇਖਣ ਦੀ ਕੋਸ਼ਿਸ਼ ਕਰੇਗਾ ਉਹਨੂੰ ਇੱਕਦਮ ਦਿਖਾਈ ਦੇ ਦੇਵੇਗਾ ਨਰੇ ਬੋਲ ਨਹੀਂ ਕੰਡੇ ਵੀ ਨਹੀਂ ਨਰੇ ਹਾਸੇ ਨਹੀਂ ਰੋਣੇ ਵੀ ਨਹੀਂ ਨਿਰਾ ਜਨਮ ਨਹੀਂ ਮਰਨ ਵੀ ਦੇ ਦੋ ਇਹਨਾਂ ਦੋ ਅੱਖਾਂ ਨਾਲ ਦੋ ਦਿਖਾਈ ਦੇਗਾ ਤੇ ਦੋ ਨੂੰ ਕਹਿੰਦੇ ਨੇ ਸੰਸਾਰ ਉਹ ਤੀਜੀ ਅੱਖ ਜਦ ਖੁੱਲ ਜਾਂਦੀ ਹੈ ਉਹ ਤੀਜਾ ਨੇਤਰ ਔਰ ਜੈਸੇ ਖੁੱਲਦਾ ਇੱਕ ਦਿਖਾਈ ਦਿੰਦਾ ਹੈ ਉਹ ਅੰਗ ਦਾ ਪਰਮਾਤਮਾ ਉਹ ਤੀਸਰਾ ਨੇਤਰ ਉਹ ਤੀਸਰਾ ਨੇਤਰ ਕਦੋਂ ਖੁੱਲਦਾ ਹੈ ਜਦ ਪੂਰਾ ਵਿਸ਼ਵਾਸ ਵੱਜ ਜਾਏ ਜਾਂਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ ਤਤ ਗਿਆਨ ਇਸ ਮਨ ਪ੍ਰਗਟ ਆਇਆ ਉਸੇ ਜਦ ਕਿ ਅੱਜ ਦੀ ਸਿਆਣਪ ਕਹਿੰਦੀ ਹੈ ਪਹਿਲੇ ਦਿਖਾਈ ਦੇਵੇ ਫਿਰ ਭਰੋਸਾ ਕਰੀਏ ਧਰਮ ਕਹਿੰਦਾ ਨਹੀਂ ਪਹਿਲੇ ਭਰੋਸਾ ਕਰ ਫਿਰ ਉਸਦੀ ਹੋਂਦ ਤੇਰੇ ਸਾਹਮਣੇ ਦਗੜ ਹੋਵੇਗੀ ਫਿਰ ਤੂੰ ਉਸ ਦਾ ਜੋ ਹੈ ਨੂਰ ਦੇਖ ਸਕੇਗਾ ਇਹ ਸਦੀ ਨਾਸਤਿਕ ਕਿਉਂ ਹੋ ਗਈ ਬਿਨਾਂ ਦੇਖੇ ਭਰੋਸਾ ਕਰਨਾ ਹੋ ਬਿਨਾ ਜਾਣੇ ਭਰੋਸਾ ਕਰਨਾ ਹੋਵੇ ਬੜੀ ਹਿੰਮਤ ਦੀ ਗੱਲ ਹੈ ਇਹ ਰੋਜ਼ ਰੋਜ਼ ਦਾ Satsang ਇਸ ਵਾਸਤੇ ਹੈ ਕਿਧਰੇ ਭਰੋਸਾ ਬਚ ਜਾਏ ਮਨ ਡੋਲੇ ਨ ਡੋਲਨ ਦੇ ਰਖੋ ਪ੍ਰਭੂ ਨਾਨਕ ਦੇ ਕਰਤੁ ਤੁਮੇਰ ਸਰੀ ਅਸੀ ਅਸੀ ਪੰਡਾਂ ਦੇ ਜੋੜਾ ਤਨ ਮਨ ਆਤਮਾ ਤਨ ਦਿਖਾਈ ਦੇ ਰਿਹਾ ਮਨ ਮਹਿਸੂਸ ਹੋ ਰਿਹਾ ਹੈ ਆਤਮਾ ਨਾ ਮਹਿਸੂਸ ਹੁੰਦੀ ਹੈ ਨਾ ਦਿਖਾਈ ਦਿੰਦੀ ਤੋ ਤਨ ਤੇ ਸ਼ੱਕ ਨਹੀਂ ਹੈ ਮਨ ਤੇ ਸ਼ੱਕ ਨਹੀਂ ਹੈ ਸ਼ੱਕ ਆਤਮਾ ਤੇ ਔਰ ਇਸ ਸ਼ੱਕ ਦੀ ਨਿਵਰਤੀ ਕਿਵੇਂ ਹੋਵੇ ਉਸ ਦੀ ਹੋਂਦ ਦਾ ਪਤਾ ਕਿਵੇਂ ਚਲੇ ਇਸ ਵਿਚਾਰ ਨੂੰ ਕੱਲ ਦਾਸ ਆਪ ਜੀ ਦੇ ਸਾਹਮਣੇ ਫਿਰ ਰੱਖਣ ਦੀ ਕੋਸ਼ਿਸ਼ ਕਰੇਗਾ ਔਰ ਇੱਕ ਪੰਕਤੀ ਨੂੰ ਆਧਾਰ ਬਣਾ ਕੇ ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਏ ਇਹ ਜੋ ਦੁਨੀਆ ਸਹਿਰ ਮੇਲਾ ਦਸਤਗੀਰੀ ਨਾਲ ਰੋਜ਼ ਖੋਜ ਕਰ ਕਿਸ ਦੀ ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਏ ਇਹ ਜੋ ਦੁਨੀਆ ਸਹਿਰ ਮੇਲਾ ਦਸਤਗੀਰੀ ਨਾਲ ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ